ਹਾਂਜੀ ਮਿੱਤਰੋ, ਹਾਜ਼ਰ ਹਾਂ ਇੱਕ ਹੋਰ ਘੈਂਟ ਜਿਹੀ ਵੀਡੀਓ ਨਾਲ। ਸਭ ਤੋਂ ਪਹਿਲਾਂ ਤੁਸੀਂ ਇਹ ਮਸ਼ਹੂਰ ਹਸਤੀਆਂ ਦੀ ਵੀਡੀਓ ਦੇਖੋ, ਫਿਰ ਪੜ੍ਹਾਂਗੇ ਇਹਨਾਂ ਦੇ ਫਨੀ ਤੇ ਘੈਂਟ ਜਿਹੇ ਕਮੈਂਟ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਕੇ ਜਾਇਓ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना।
ਵੇ ਪਿੰਕ ਪਿੰਕ ਅੱਡੀਆਂ ਨੂੰ ਝਾਂਜਰਾਂ ਦੀ ਲੋੜ।
ਨੀ ਕੱਲ੍ਹ ਹੀ ਲਿਆ ਦੂੰ, ਕੋਈ ਡਿਮਾਂਡ ਦੱਸ ਹੋਰ।
ਬੱਲੂ, ਤੂੰ ਐਵੇਂ ਕਰ, ਪੱਗ ਨਾ ਬੰਨ੍ਹਿਆ ਕਰ, ਤੂੰ ਗੁੱਤ ਕਰਿਆ ਕਰ।
अभी मजा आएगा ना भिड़ू।
ਹਸਨੀ
ਵੀਰ, ਇੱਕ ਦਿਨ ਤੈਨੂੰ ਭਾਲੂ ਚੁੱਕਣ ਵਾਲਿਆਂ ਨੇ ਲੈ ਜਾਣਾ, ਵੇਖੀਂ ਤੂੰ।
ਕਲਾਈਆਂ ਮੇਰੀਆਂ।
ਅੱਛਾ।
ਹਸਨੀਆਂ ਕਲਾਈਆਂ ਮੇਰੀਆਂ।
ਨੀ ਮੈਂ
ਉੱਡਣ ਖਟੋਲਾ ਲੈਣਾ ਚਾਹੀਦਾ ਇਹਨੂੰ।
तू समझा? हाँ। नहीं, तू समझा नहीं।
ਵੰਗ ਬਣਵਾ ਦੂੰ ਲੱਖ ਲੱਖ ਦੀ।
ਮੈਂ ਤੇਰੀ ਕੀ ਲੱਗ
ਇਸੇ ਕਰਕੇ ਜਨਾਨੀਆਂ ਜਵਾਕ ਹੋਣ ਤੋਂ ਪਹਿਲਾਂ ਚਟਪਟਾ ਖਾਂਦੀਆਂ ਨੇ ਤਾਂ ਕਿ ਮਿੱਠਾ ਨਾ ਜੰਮ ਪਏ।
देखा आपने लापरवाही का नतीजा है।
ਨੀ ਤੂੰ ਬੱਲੀਏ ਡਾਰਲਿੰਗ।
ਜਿੱਥੇ ਗਿੱਧੇ ਵਿੱਚ ਕੁੜੀਆਂ ਜਵਾਬ ਦੇ ਜਾਂਦੀਆਂ ਨੇ, ਉੱਥੇ ਅੜੇ ਕੰਮ ਬੱਲੂ ਦੀਦੀ ਸਾਂਭਦੇ ਨੇ।
ਕੀ ਹੈ, ਕੀ ਹੈ? ਗੱਡੀ ਹੈ, ਗੱਡੀ ਹੈ, ਖਿਲਾਰੀ ਹੈ, ਖਿਲਾਰੀ ਹੈ, ਆਪਣੀ ਹੈ, ਬਦਮਾਸ਼ੀ ਕਰਨੀ ਤਾਂ ਕਰਕੇ ਖਿਲਾਰੀ।
ਕੀਤੀ ਸੀ ਗੱਲ ਡਾਕਟਰ ਨਾਲ, ਹੋ ਜੂ ਠੀਕ, ਥੋੜ੍ਹਾ ਟਾਈਮ ਲੱਗਣਾ ਪਰ।
ਆ, ਤਾਂ ਕਰਕੇ ਖਿਲਾਰੀ ਵੇਖ ਲਾ।
ਭਰਾਵਾ, ਮਲੱਪਾਂ ਤੇ ਕੀੜਿਆਂ ਦੀਆਂ ਗੋਲੀਆਂ ਖਾਇਆ ਕਰ, ਫਿਰ ਹਟ ਜਾਣਗੇ ਲੜਨੋਂ।
अभी मजा आएगा ना भिड़ू।
ਝੋਟਾ ਹੀ ਹੈ, ਝੋਟਾ, ਜਿੰਨਾ ਮਰਜ਼ੀ ਟੋਇਨ ਪਾ, ਜਿਹੜਾ ਮਰਜ਼ੀ ਟੋਇਨ ਪਾ।
ਕਾਸ਼ ਤੇਰਾ ਡੈਡੀ ਸੌਂ ਜਾਂਦਾ ਉਦਣ।
ਟੋਇਨ ਪਾ ਜਿਹੜਾ ਮਰਜ਼ੀ, ਝੋਟਾ ਗੱਡੀ।
ਟੱਟੀ ਕਰਕੇ ਹੱਥ ਸਵਾਹ ਨਾਲ ਧੋਇਆ ਕਰ, ਲੂਣੇ ਹਟ ਜਾਣਗੇ।
ਹਟਦੇ ਨੀ ਪਿੱਛੇ ਬੜੇ ਜ਼ਿੱਦੀ ਦਿਲਦਾਰ ਹਾਂ, ਸਾਰਾ ਜੱਗ ਜਾਣਦਾ ਗੜ੍ਹੀ ਦੇ ਜੈਲਦਾਰ ਹਾਂ।
ਜੈਲਦਾਰ ਦੀ ਬੁੰਡ ਪਾਟੀ ਲੱਗਦੀ ਆ।
ਤੂੰ ਵੀ ਅੰਦਰੋਂ ਤਾਂ ਮਿੱਤਰਾਂ ਨੂੰ ਚਾਹੁੰਦੀ ਨੀ।
ਆ ਸੁੱਕੀ ਲਿੰਡੀ ਕਿਹਦੀ ਆ?
ਪਹੁੰਚ ਚੱਕ ਚੱਕ ਕੇ।
ਵਿੰਗੀਆਂ ਲੱਤਾਂ ਵਾਲਾ।
ਫਿਰੇ ਪੈਰਾਂ ਦੀਆਂ ਝਾਂਜਰਾਂ, ਫਿਰੇ ਪੈਰਾਂ ਦੀ।
ਟੱਟੀ 'ਚ ਡਿੱਗ ਕੇ ਆਇਆ। ਤੇਰੀ ਪਿਛਲੀ ਨਾੜ ਕਿਸੇ ਨੇ ਪਾੜ ਦੇਣੀ ਹੈ ਜੇ ਕਿਸੇ ਦੇ ਘੱਸੇ ਚੜ੍ਹ ਗਿਆ।
ਪੂਰੀ ਗੱਲਬਾਤ ਬਹੁਤਿਆਂ ਨੂੰ ਮਿਰਚ ਤਾਂ ਇਸੇ ਗੱਲ ਦੀ, ਹੁਣ ਕਿੱਥੋਂ ਚੰਗਾ ਖਾਂਦਾ, ਕਿੱਥੋਂ ਚੰਗਾ ਲਾਹੁੰਦਾ ਪਾਉਂਦਾ। ਕੱਲਿਆਂ ਲਈ ਇੱਕ ਗੱਲ ਵੈਸੇ ਚੰਗੀ ਐ।
ਸੁੱਖਾ, ਸਾਰੇ ਪਿੰਡ ਦਾ ਭੁੱਖਾ।
ਕਿ ਦੱਲ ਪੁਣਾ ਖੂਨ ਦੀ ਰਿਪੋਰਟ 'ਚ ਨਹੀਂ ਆਉਂਦਾ।
ਦੱਲ ਪੁਣਾ ਖੂਨ 'ਚ ਨਹੀਂ ਦਿਖਦਾ ਸਾਨੂੰ, ਦੱਲ ਪੁਣਾ instagram ਤੇ ਦਿਖ ਰਿਹਾ।
क्या बात है सर, क्या बात है सर, क्या बात, ये बात है।
ਕੱਲਿਆਂ ਲਈ ਇੱਕ ਗੱਲ ਵੈਸੇ ਚੰਗੀ ਐ ਕਿ ਦੱਲ ਪੁਣਾ ਖੂਨ।
ਗੰਦੀ ਔਲਾਦ, ਨਾ ਮਜ਼ਾ ਨਾ ਸਵਾਦ।
बात तो सही है।
ਦੀ ਰਿਪੋਰਟ 'ਚ ਨਹੀਂ ਆਉਂਦਾ।
ਇਹਦੇ ਚੱਤੜਾਂ 'ਚ ਕੋਈ ਸਵਾਹ ਦੀ ਚੁਟਕੀ ਪਾ ਦਿਓ, ਚਲੂਣੇ ਹਟ ਜਾਣਗੇ ਵਿਚਾਰੇ ਦੇ।
ਹਾਂ ਵੀਰ ਵੀਰ ਮੂੰਹ ਤੇ ਵੀਰੇ ਪਿੱਠ ਤੇ ਬੁਰਾਈ ਹੁੰਦੀ ਕਿਸੇ ਵੀ ਬੰਦੇ ਦੀ ਜਦੋਂ ਥੋੜੀ ਜਿਹੀ ਚੜਾਈ ਹੁੰਦੀ, ਖੱਚ ਬੰਦਾ।
ਫੇਰ ਮੱਥੇ ਲੱਗ ਗਿਆ ਸਵੇਰੇ ਸਵੇਰੇ ਕੁੜੀ ਜਾਵਾ।
ਹੁਲਾਰੇ, ਠੁਮਕੇ ਤੇ ਠੁਮਕਾ ਮੈਂ ਤੇਰੇ ਲਈ ਮਾਰੇ, ਮਾਣ ਲੈਣ
ਕੁੜੀ ਜਾਵੇ ਨੇ ਜਿੰਮ ਨੂੰ ਹੀਰਾ ਮੰਡੀ ਬਣਾਇਆ ਪਿਆ।
ਸਾਰੇ ਦੇਖ ਲੱਕ ਦੇ ਹੁਲਾਰੇ, ਠੁਮਕੇ ਤੇ ਠੁਮਕਾ ਮੈਂ ਤੇਰੇ
ਗਿੱਠ ਮੁੱਠੀਆ ਦਲੇਰ ਮਹਿੰਦੀ।
ਲਈ ਮਾਰੇ। ਕਦੀ ਸਾਡੀ ਗਲੀ ਫੇਰਾ ਪਾਈਂ ਵੇ, ਮੈਂ ਅੱਖੀਆਂ ਵਿਛਾਈਆਂ, ਮੈਂ ਅੱਖੀਆਂ ਵਿਛਾਈਆਂ।
ਪ੍ਰੈਗਨੈਂਟ ਹੋ ਕੇ ਇੰਨੀਆਂ ਛਾਲਾਂ ਨਹੀਂ ਮਾਰੀਦੀਆਂ।
ਤੇਰੇ ਨਾਂ ਤੇ ਸੋਹਣਿਆ ਵੇ ਮੈਂ ਬੋਲੀਆਂ ਸੀ
ਰੱਬ ਕਰੇ ਤੇਰੀ ਬੁੰਡ ਮੈਟ ਸੰਧੂ ਮਾਰ ਲੇ।
ਪਾਈਆਂ, ਮੈਂ ਬੋਲੀਆਂ ਸੀ ਪਾਈਆਂ ਤੇਰੇ ਨਾਂ ਤੇ।
ਚੂਪੇ ਮਾਰਨ ਵਾਲੀ ਮਸ਼ੀਨ।
ਬਰਬਾਦੀ ਦੇ ਰਾਹ ਤੇ ਪੈ ਰਿਹਾ ਹੈ ਮੇਰਾ ਪੱਕਾ ਮਿੱਤਰ। ਸਾਲਾ ਕਹਿੰਦਾ ਮੈਨੂੰ ਇੱਕ ਕੁੜੀ ਪਸੰਦ ਹੈ ਤੇ ਹੁਣ ਮੈਂ ਵਿਆਹ ਕਰਵਾਉਂਗਾ।
ਪੰਜਾਬੀ ਇੰਡਸਟਰੀ ਖਤਰੇ 'ਚ ਆ ਜਿੰਨਾ ਟਾਈਮ ਇਹ ਜਿਉਂਦਾ।
बात तो सही है।
ਕਹਿੰਦਾ ਮੈਂ ਉਹਦੇ ਘਰਦਿਆਂ ਤੋਂ 2 ਸਾਲ ਦਾ ਟਾਈਮ ਵੀ ਲਿਆ ਸੀ। ਕੁੜੀ ਵਾਲੇ
ਬਾਈ ਤੇਰਾ ਨੰਬਰ ਦਈਂ, ਤੈਨੂੰ ਗਾਲਾਂ ਕੱਢਣੀਆਂ ਮੈਂ।
ਕਹਿੰਦੇ ਕਰ ਲਾਂਗੇ ਪੁੱਤ, ਕਰ ਲਾਂਗੇ, ਪਰ ਤੂੰ ਪਹਿਲਾਂ ਥੋੜੇ ਪੈਸੇ ਤਾਂ ਕਮਾ ਲਾ।
ਮਾਰ ਲੋ ਕੱਪੜਾ ਭਾਈ ਬਿੱਲ ਬੋਰਡ ਤੇ।
ਹੁਣ ਕਹਿੰਦਾ ਮੇਰਾ ਕੰਮ ਠੀਕ ਚੱਲ ਗਿਆ ਹੈ ਤੇ ਮੈਂ ਵਿਆਹ ਕਰਾਉਂਗਾ। ਸਾਲੇ ਨੇ ਮਾਨੂੰ ਕਦੀ 10
ਇਹਦੀ ਕਾਪੀ ਫੜਨ ਵਾਲੀ ਆ।
बात तो सही है।
ਰੁਪਏ ਦੇ ਉੱਪਰ ਚੀਜ਼ ਨਹੀਂ ਖਿਲਾਈ, ਬਹੂ ਨੂੰ 2 ਲੱਖ ਰੁਪਏ ਦਾ ਹਾਰ ਦਵਾਇਆ
ਬਾਈ ਐਨੀ ਨਾ ਭੂਰਿਆ ਕਰ, ਤੈਨੂੰ ਸਰਕਾਰਾਂ ਨੇ ਮਰਵਾ ਦੇਣਾ।
ਵਿਆਹ ਤੇ ਪਹਿਲਾਂ ਹੀ। ਬਾਕੀ ਮੈਂ ਕਿਆ ਕਹਾਂ ਭਲਾ।
ਬਾਈ ਜਾਂ ਤਾਂ ਸਾਨੂੰ ਬਲੌਕ ਕਰ ਦੇ, ਨਹੀਂ ਫਿਰ ਕੋਈ ਗਲਤ ਕਦਮ ਚੱਕ ਲਾ।